ਸਤਿ ਸ਼੍ਰੀ ਅਕਾਲ ਵੀਰ ਜੀ, Karan Dairy Farm 'ਚ ਬਹੁਤ ਬਹੁਤ welcome ਆ ਜੀ। ਅੱਜ ਪਹੁੰਚੇ ਆ ਪਿੰਡ ਹਰੂਵਾਲ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ, ਲਵ ਵੀਰ ਕੋਲ। ਅੱਜ ਤੁਹਾਨੂੰ ਇੱਕ ਚੰਗੀ ਝੋਟੀ ਦਿਖਾਵਾਂਗੇ ਜਿਹੜੀ ਚੰਗੇ ਦੁੱਧ ਦੇ ਮਾਲਕ ਨਾ। ਬਾਕੀ ਵੀਰ ਕੋਲ ਲੈਣੇ ਸਾਰੀ ਜਾਣਕਾਰੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਕਰਨ ਵੀਰ ਜੀ।
ਹੋਰ ਸੁਣਾ ਵੀਰੇ, ਠੀਕ ਠਾਕ?
ਵਧੀਆ ਵਧੀਆ, ਤੁਸੀਂ ਸੁਣਾਓ ਬਾਬੇ ਦੀਆਂ ਮਿਹਰਾਂ?
ਚਲੋ ਮਹਾਰਾਜ ਦੀਆਂ ਮਿਹਰਾਂ ਹੀ ਚਾਹੀਦੀਆਂ।
ਹਾਂਜੀ ਹਾਂਜੀ।
ਕਿੱਦਾਂ ਫਿਰ ਵੀਰੇ ਜਿਹੜਾ ਪਾਈ ਜੀ ਆਪਾਂ ਵੀਡੀਓ?
ਮੈਂ ਵੀਰ ਜੀ ਤੁਸੀਂ ਨੌ ਵਜੇ ਛੋੜ ਪਾਇਆ ਤੇ ਗਿਆਰਾਂ ਵਜੇ ਡੰਗਰ ਵੇਖੇ।
ਲਓ ਜੀ, ਚਲੋ ਵੀਰ ਜੀ, ਮਾਲ ਵੀ ਨਾਲੇ ਸਾਫ ਨਾਲੇ ਭਾਣ ਨੇ।
ਭਾਜੀ ਤੈਨੂੰ ਪਤਾ ਮਾਲ ਸਾਡਾ ਸਾਫ ਹੁੰਦਾ ਤੇ ਭਾਅ ਦਿੰਦੇ ਛੋਟੇ ਛੋਟੇ, ਤੇ ਅੱਜ ਵੀ ਛੋਟਾ ਜਿਹਾ ਭਾਅ ਕਰ ਦੇਣਾ ਝੋਟੀ ਦਾ।
ਹਾਂਜੀ, ਭਾਅ ਬਿਲ ਅੱਛਾ, ਛੋਟਾ ਜਿਹਾ ਹੀ।
ਝੋਟੀ ਦਾ ਚੰਮ ਵੇਖੋ ਪਹਿਲਾਂ, ਤੇ ਨਾਲਾਂ ਵਿਖਾਓ ਝੋਟੀ ਦੇ ਉੱਤੇ, ਆਹ ਵਿਖਾਓ ਕੀ ਵੇਖੋ,
ਸਹੀ ਸਹੀ ਗੱਲ ਆ ਵੀਰੇ। ਹਾਂ, ਫੁੱਲ ਨਸਲ ਵਾਲੀ ਥੱਲੇ ਇਹ ਗੱਬਣ ਵੀਰੇ ਆ ਗਈ ਲਵ।
ਵੇਖੋ ਗੱਬਣ ਗੱਬਣ।
ਠੀਕ ਆ ਵੀਰੇ, ਵੇਖੋ ਵੀਰੇ ਝੋਟੀ।
ਹਾਂਜੀ
ਬਾਕੀ ਥੋੜਾ ਕੈਮਰੇ ਤੋਂ ਕਰ ਦਈਏ ਬਸ।
ਕਰਦੀ ਕਰਦੀ।
ਵੇਖੋ ਝੋਟੀ। ਤੇ ਸੂਆ ਵੀਰੇ?
ਸੂਆ ਦੂਜਾ ਵੀਰ ਜੀ, ਥਾਣ ਵਿਖਾਓ ਝੋਟੀ।
ਠੀਕ ਆ, ਥਣ ਥੁਣ ਬੜਾ ਵਧੀਆ ਲੱਗਾ ਨਾ ਵੀਰੇ।
ਹਾਂਜੀ
ਠੀਕ ਹੈ, ਲੈ ਵੀਰ ਖੋਲ ਕੇ ਤੋਰ ਦਿਓ ਜੀ। ਖੋਲ। ਚੰਗੀ ਝੋਟੀ ਵੀਰ ਜੀ।
ਆਹ ਵਿਖਾਓ ਇੱਧਰ ਲੈ ਕੇ ਮਾੜਾ ਇੱਥੇ ਕੈਮਰਾ ਕਰਕੇ, ਤੇ ਨਾੜਾਂ ਦਾ ਵੇਖੋ, ਵੇਖੋ ਨਾੜਾਂ ਬਰੀਕੀ ਵੇਖੋ ਕਿੰਨੀ ਝੋਟੀ ਦੇ ਉੱਤੇ।
ਸਹੀ ਗੱਲ ਹੈ ਵੀਰੇ, ਨਕਸ਼ਾ ਹੀ ਬਣਿਆ ਵਾ, ਬਰੀਕੀ ਬਹੁਤ ਫੁੱਲ, ਸਿੰਗਲ ਹੱਡੀ ਦੀ ਝੋਟੀ ਆ ਗਈ। ਤੇ ਵੀਰ ਦੁੱਧ ਵੀ ਚੰਗਾ ਚਵਾਈ ਆਉਣਾ ਵੀਰੇ।
ਤੈਨੂੰ ਪਤਾ ਵੀਰ ਝਾਮਣ ਥੋੜਾ ਦੁੱਧ ਨਾ
ਬਿਲਕੁਲ ਬਿਲਕੁਲ ਵੀਰ। ਫੇਰ ਵੀਰ ਨਸਲ ਨੇ ਤੇ ਕੁਆਲਿਟੀ ਨੇ ਦੁੱਧ ਦੇਣਾ। ਚੰਗੀ ਵੀਰ ਝੋਟੀ। ਵੇਖੋ ਵੀਰ ਜੀ ਝੋਟੀ, ਥਣ ਵੀਰ ਕੱਢੂ ਚੰਗਾ ਨਾ ਲਵ।
ਥਾਣ ਬਹੁਤ ਝੋਟੀ ਕੱਢੂ।
ਸਹੀ ਗੱਲ ਹੈ ਵੀਰ। ਬਾਕੀ ਐ ਸੀਲ ਠੰਡੀ, ਡੱਕੇ ਲਾਈ ਜਾਓ ਕਰਮਾਂ ਵਾਲੀ।
ਹਾਂਜੀ
ਰੇਟ ਵੀਰ ਜੀ ਅੱਜ ਫਿਰ ਇਹਦਾ ਵੀ ਨਾਰਮਲ ਜਿਹਾ ਹੀ।
ਕਰਨ ਵੀਰ ਤੈਨੂੰ ਪਤਾ ਸਾਡੇ ਰੇਟ ਹੁੰਦੇ ਨਿੱਕੇ ਨਿੱਕੇ
ਬਿਲਕੁਲ ਸਹੀ ਗੱਲ ਹੈ। ਵੇਖੋ ਵੀਰ ਜੀ ਝੋਟੀ ਉੜਦੀਆਂ ਵਾਲੇ।
ਠੀਕ ਆ, ਉੱਡਦੀਆਂ ਵਾਲੇ, ਤੇ ਅੱਜ ਵੀ ਉੱਡਦੀਆਂ ਵਾਲੇ, ਜਿੰਨੇ ਮੇਲਾ ਲੁੱਟ ਲਿਆ ਲੁੱਟ ਲਿਆ,
ਲੁੱਟ ਲਿਆ ਲੁੱਟ ਲਿਆ, ਜਿਹੜਾ ਰਹਿ ਗਿਆ ਰਹਿ ਗਿਆ।
ਜਿਹੜਾ ਰਹਿ ਗਿਆ ਰਹਿ ਗਿਆ, ਜਿਹੜਾ ਲੈ ਗਿਆ ਝੋਟੀ ਵੇ ਵੀਰ, ਸਫਾਈਆਂ ਵੇ ਝੋਟੀ ਦੇ ਵੀਰ, ਨਹੀਂ ਤਾਂ ਕੋਈ ਗੱਭਣ ਝੋਟੀ ਦਾ ਹੱਥ ਨਹੀਂ ਰੱਖਣ ਦਿੰਦੀ ਤੇ ਬੀਟਰਾਂ ਵਾਲਾ ਚੱਟਾ ਲੱਗਾ ਵੇ ਆ।
ਪਰ ਐ ਵੀਰ ਝੋਟੀ ਦੁੱਧ ਵਾਲੀ ਆ। ਸਹੀ ਗੱਲ ਆ ਵੀਰੇ, ਸਹੀ ਗੱਲ ਆ। ਠੀਕ ਹੈ ਸਹੀ ਗੱਲ ਆ ਵੀਰ ਜੀ, ਬਿਲਕੁਲ ਵੀਰੇ ਬਿਲਕੁਲ। ਕਿੰਨਾ ਫਿਰ ਲਾ ਵੀਰੇ ਦਾ ਰੇਟ ਅੱਜ?
ਰੇਟ ਕਰਨ ਵੀਰ ਤੂੰ ਦੱਸ ਦੇ
ਨਹੀਂ ਵੀਰੇ ਤੁਸੀਂ ਦੱਸਣਾ ਜੀ। ਬਾਕੀ ਵੀਰ ਜੀ ਚਲੋ ਝੋਟੀ ਜਿੰਨੀ ਵੀ ਸਾਰੀ ਸਾਫ਼ ਆ ਝੋਟੀ।
ਵੀਰ, ਇਹੋ ਜਿਹੀ ਝੋਟੀਆਂ ਬਾਹਰ ਦੇ ਲੋਕੀ ਅੱਸੀ ਪਚਾਸੀ ਹਜ਼ਾਰ ਮੁੱਲ ਕਰਦੇ, ਦੇ ਦਈਏ ਝੋਟੀ ਪਝੱਤਰ ਹਜ਼ਾਰ ਦੀ
ਇਹ ਤੇ ਗੱਲ ਹੈਗੀ ਵੀਰੇ। ਨਹੀਂ ਆਪਾਂ ਜਾਇਜ਼ ਜਾਇਜ਼ ਕਰੀਏ,
ਕਰਾ ਲਓ,
ਛੱਡ ਦਈਏ ਦੋ ਹੀ।
ਦੋ ਨਾ ਛੱਡੀਏ, ਪੂਰੇ ਸੱਤਰ ਦੀ ਜਾਨ ਦੀ, ਪੂਰੇ ਸੱਤਰ ਦੀ, ਮੈਂ ਪੱਕੀ ਗੱਲ ਹੈ ਵੀਰ।
ਕਿੰਨਾ ਛੱਡੀਏ ਫਿਰ? ਪੂਰੇ ਸੱਤਰ ਹਜ਼ਾਰ ਦੀ? ਪੱਕੀ ਗੱਲ ਆ ਵੀਰੇ? ਵੇਖੋ ਵੀਰ ਜੀ, ਪੂਰੇ ਸੱਤਰ ਹਜ਼ਾਰ ਦੀ ਝੋਟੀ ਗੱਭਣ। ਬਾਕੀ ਵੀਰ ਜੀ ਇੱਥੇ ਕੋਈ ਭੈਣ ਭਰਾ ਏ ਆਪਣੀ ਸ਼-
ਥ ਥਣਾਂ ਦੀ ਆਪਣੀ ਗਰੰਟੀ ਹੋਏਗੀ, ਭੂਰ ਛੱਟੇ ਦੀ ਆਪਣੀ ਗਰੰਟੀ ਹੋਏਗੀ।
ਠੀਕ ਆ ਵੀਰੇ, ਝੋਟੀ ਪਰ ਵੀਰੇ ਝੋਟੀ ਆ।
ਪਹਿਲਾਂ ਝੋਟੀ ਨੇ ਕਰਨ ਵੀਰ ਤੇਰਾਂ ਕਿਲੋ ਦੁੱਧ ਕੱਢਿਆ।
ਅੱਛਾ, ਪਹਿਲਣ ਨੇ ਚੰਗੇ ਰਿਕਾਰਡ ਵਾਲੀ।
ਹਾਂਜੀ ਹਾਂਜੀ ਵੇਖੋ
ਠੀਕ ਆ ਵੀਰ ਜੀ। ਬਾਕੀ ਜਿਹੜਾ ਵੀਰ ਪਾਰਖ ਉਹਨੂੰ ਪਤਾ ਲੱਗ ਹੀ ਜਾਣਾ, ਪਰ ਰੇਟ ਵੀਰ ਹੋਣਾ ਜਾਇਜ਼।
ਬਸ ਬਸ
ਮੈਂ ਨਾ ਕਰ ਦਈਏ ਥੋੜੀ ਬਹੁਤੀ ਛੋਟ ਹਜ਼ਾਰ ਹੀ ਛੱਡ ਦਈਏ, ਚਲੋ ਜ਼ਿਆਦਾ ਹੀ ਆ।
ਕਰਾ ਲਓ ਜੀ।
ਲੱਗਦਾ ਕਸ।
ਕਰਨ ਵੀਰ, ਅਠਾਹਠ ਹਜ਼ਾਰ ਦੀ ਝੋਟੀ ਦੇਵਾਂਗੇ।
ਅੱਛਾ, ਅਠਾਹਠ ਹਜ਼ਾਰ ਦੀ ਝੋਟੀ ਗੱਭਣ, ਚੰਗੇ ਰਿਕਾਰਡ ਵਾਲੀ।
ਗੱਭਣ ਵੇਖੋ ਝੋਟੀ, ਬਰੀਕੀ ਵੇਖੋ ਝੋਟੀ ਦੇ।
ਬਾਕੀ ਝੋਟੀ ਵੀ ਵੀਰੇ ਚੰਗੀ। ਸਹੀ ਗੱਲ ਆ ਵੀਰੇ, ਸਹੀ ਗੱਲ ਆ। ਝੋਟੀ ਝੋਟੀ ਆ।
ਖੋਲ ਕੇ ਵਿਖਾਲਦੀ ਫਿਰ।
ਵਿਖਾਲ ਦੋ ਵੀਰੇ, ਕੋਈ ਗੱਲ ਨਹੀਂ। ਨਹੀਂ ਭਾਵੇਂ ਦੋ ਵਾਰੀ ਖੋਲੋ। ਵੇਖੋ ਝੋਟੀ ਥੋੜੀ ਜਿਹੀ ਕੈਮਰੇ ਤੋਂ ਵੇਖੋ ਵਿਚਾਰੀ ਡਰਨ ਡਈ ਹੈ, ਡਰਨ ਡਈ ਆ ਕੈਮਰੇ ਤੋਂ।
ਡਰਦੀ ਥੋੜੀ ਜਿਹੀ ਬਸ।
ਵੇਖੋ ਵੀਰ ਜੀ ਝੋਟੀ। ਆਜੋ ਲਾ ਵੀਰ। ਅਠਾਹਠ ਹਜ਼ਾਰ ਦੀ ਝੋਟੀ ਆ ਫਿਰ ਲਵ।
ਹਾਂਜੀ,
ਠੀਕ ਹੈ ਵੀਰ ਜੀ। ਨਹੀਂ, ਰੇਟ ਵੀਰ ਹੋਣਾ ਦਾ ਜਾਇਜ਼ ਹੀ ਹੁੰਦਾ।
ਸਾਡੇ ਤਾਂ ਕਿ ਨਿੱਕੇ ਨਿੱਕੇ ਮੁੱਲ ਹੁੰਦੇ ਆ, ਕੋਈ ਦਊਗਾ ਨਾ ਇੰਨੇ ਝੋਟੀ।
ਬਿਲਕੁਲ ਬਿਲਕੁਲ ਸਾਹਿਬ ਜੀ। ਚਲੋ ਠੀਕ ਹੈ ਵੀਰ ਜੀ। ਬਾਕੀ ਵੀਰ ਜੀ ਆਪਣਾ ਐਡਰੈਸ ਤੇ ਮੋਬਾਈਲ ਨੰਬਰ ਬੋਲ ਦਿਓ ਜੀ।
ਐਡਰੈਸ ਨਾਂ ਲਵਪ੍ਰੀਤ ਸਿੰਘ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ। ਠੀਕ ਹੈ।
ਮੋਬਾਈਲ ਨੰਬਰ ਇਕਿਆਸੀ ਛਿਆਨਵੇਂ ਅੱਸੀ ਤੇਰਾਂ ਅਠਵੰਜਾ।
ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।